ਦਸ ਫਰਵਰੀ ਅਠਾਰਾਂ ਸੌ ਛਿਆਲੀ ਦੀ ਘਟਨਾ, ਜਦੋਂ ਕਿ ਸਿੱਖ ਰਾਜ ਦਾ ਸੂਰਜ ਛਿਪ ਰਿਹਾ ਸੀ। ਸਾਧ ਸੰਗਤ, ਸਿੱਖ ਰਾਜ ਦਾ ਸੂਰਜ ਛਿਪ ਰਿਹਾ ਸੀ। ਮੈਂ ਫੇਰ ਬੇਨਤੀ ਕਰਾਂ, ਦਰਖਤ ਨੂੰ ਵੱਢਣ ਦੇ ਲਈ ਦਰਖਤ ਦੀ ਟਾਹਣੀ ਦਾ ਦਸਤਾ ਪਾਉਣਾ ਪੈਂਦਾ ਹੈ ਕੁਹਾੜੇ ਵਿੱਚ, ਅਦਰਵਾਈਜ਼ ਦਰਖਤ ਨੂੰ ਵੱਢਿਆ ਨਹੀਂ ਜਾਂਦਾ। ਦਰਖਤ ਨੂੰ ਕੋਈ ਨਹੀਂ ਚੀਜ਼ ਵੱਢ ਸਕਦੀ, ਕਿਉਂਕਿ ਦਰਖਤ ਦੀ ਟਾਹਣੀ ਦਾ ਦਰਖਤ ਦੀ ਟਾਹਣੀ ਦਾ ਬਣਾ ਕੇ ਦਸਤਾ ਕੁਹਾੜੇ ਵਿੱਚ ਪਾਇਆ, ਉਹੀ ਕੁਹਾੜਾ ਦਰਖਤ ਤੇ ਚੱਲਦਾ ਰਿਹਾ। ਧਿਆਨ ਸਿੰਘ ਵਰਗੇ, ਲਾਲ ਸਿੰਘ ਵਰਗੇ, ਮਿਸ਼ਰ ਲਾਲ ਸਿਉ, ਮਿਸ਼ਰ ਧਿਆਨ ਸਿਉ, ਮਿਸ਼ਰ ਗੁਲਾਬ ਸਿਉ ਸਿੱਖ ਰਾਜ ਦੇ ਅੰਦਰ ਇਦਾਂ ਦਾ ਘੁਸਪੈਠ ਕਰ ਗਏ ਸਨ ਕਿ MAHARAJA RANJIT SINGH ਵੀ ਨਾ ਕਈ ਵਾਰ ਇਹਨਾਂ ਨੂੰ ਇਉਂ ਜਾਣਦੇ ਸਨ ਕਿ ਇਹ ਬੜੇ ਸੂਝਵਾਨ ਤੇ ਨੀਤੀਵਾਨ ਨੇ। ਉੱਥੇ ਸਰਦਾਰ ਫੂਲਾ ਸਿੰਘ ਅਕਾਲੀ ਵਰਗੇ ਵੀ ਕਈ ਵਾਰ ਯੋਧੇ ਸਿਰ ਸੁੱਟ ਲੈਂਦੇ ਸੀ, ਮਹਾਰਾਜਾ ਸਾਹਿਬ ਤੁਹਾਨੂੰ ਤਕੜੇ ਹੋ ਕੇ ਰਹਿਣ ਦੀ ਜ਼ਰੂਰਤ ਹੈ, ਰਾਜ ਭਾਗ ਦੀਆਂ ਜੜ੍ਹਾਂ ਵਿੱਚ ਤੇਲ ਦੇਣ ਵਾਲੇ ਨੇ। ਉੱਥੇ ਸਰਦਾਰ ਹਰੀ ਸਿੰਘ ਨਲੂਏ ਵਰਗੇ ਯੋਧੇ ਸਭ ਕੁਝ ਜਾਣਦੇ ਨੇ। MAHARAJA RANJIT SINGH ਇੰਨਾ ਕੁ ਨੀਤੀਵਾਨ ਤੇ ਇੰਨਾ ਕੁ ਫਰਾਖ ਦਿਲ ਰਾਜਾ ਸੀ ਨਾ, ਉਹਦੇ ਅੱਖਾਂ ਮੀਟਣ ਦੀ ਗੱਲ ਆਪਾਂ ਜਦੋਂ ਕਰਦੇ ਹਾਂ ਨਾ ਵੀ ਮਹਾਰਾਜਾ ਸਾਹਿਬ ਜਦੋਂ ਅੱਖਾਂ ਮੀਟੇ ਤੇ ਰਾਜ ਭਾਗ ਨਾਲ ਹੀ ਖਤਮ ਹੋ ਗਿਆ, ਨਾਲ ਹੀ ਖਤਮ ਹੋ ਗਿਆ ਰਾਜ ਭਾਗ। ਉਹਦਾ ਕਾਰਨ ਕੀ ਸੀ? ਡੋਗਰੇ ਨਹੀਂ ਸਨ ਚਾਹੁੰਦੇ ਇਹ ਰਾਜ ਭਾਗ ਇੱਕ ਸਰਦਾਰ ਕੋਲ ਹੋਵੇ ਤੇ ਇਹ ਸਰਦਾਰ ਸਾਡੇ ਤੇ ਹੁਕਮ ਚਲਾਵੇ। ਉਹ ਭਾਵੇਂ ਬਾਹਰੋਂ ਸਿੱਖੀ ਸਰੂਪ ਦਿਸਦਾ ਸੀ ਸਰਦਾਰਾਂ ਵਾਲਾ, ਪਰ ਅੰਦਰ ਜਿਹੜੀ ਮਿਸ਼ਰ ਨੀਤੀ ਸੀ ਨਾ, ਉਹ ਕਦੇ ਨਹੀਂ ਸੀ ਇਹ ਚਾਹੁੰਦੀ। ਸਰਦਾਰ ਖੜਕ ਸਿੰਘ ਦਾ ਸੰਸਕਾਰ ਹੁੰਦਾ ਹੈ, ਆਉਂਦਿਆਂ ਸਾਰ ਕੰਵਰ ਨੌ ਨਿਹਾਲ ਸਿੰਘ ਦੇ ਸਿਰ ਤੇ ਛੱਜਾ ਸੁੱਟ ਕੇ ਜ਼ਖਮੀ ਕੀਤਾ ਜਾਂਦਾ, ਦਰਵਾਜ਼ਾ ਬੰਦ ਕੀਤਾ ਜਾਂਦਾ ਕਿਲੇ ਦਾ, ਅੰਦਰ ਲਿਜਾ ਕੇ ਪੱਥਰ ਮਾਰ ਮਾਰ ਕੇ ਕੰਵਰ ਨੌ ਨਿਹਾਲ ਸਿੰਘ ਦਾ ਸਿਰ ਫੇਹ ਦਿੱਤਾ ਜਾਂਦਾ। ਰਾਣੀ ਚੰਦ ਕੌਰ ਦੁਹੱਥੜੇ ਮਾਰਦੀ ਹੈ ਦਰਵਾਜ਼ੇ ਨੂੰ, ਬੜਾ ਰੌਲਾ ਪੈਂਦਾ ਹੈ, ਦਰਵਾਜ਼ਾ ਖੋਲੋ, ਨਹੀਂ ਖੋਲਿਆ ਗਿਆ। ਆਖਰਕਾਰ ਜਦੋਂ ਕੰਵਰ ਨੌ ਨਿਹਾਲ ਸਿੰਘ ਦੀ ਮੌਤ ਹੁੰਦੀ ਹੈ, ਦਰਵਾਜ਼ਾ ਖੁੱਲਦਾ ਹੈ, ਲਹੂ ਲੁਹਾਨ ਲਾਸ਼ ਦਿਸਦੀ ਹੈ। ਪਰ ਉੱਥੇ ਜ਼ਿਕਰ ਆਉਂਦਾ ਵੀ ਪੰਜ ਕੁਹਾਰ ਜਿਹੜੇ ਚੁੱਕ ਕੇ ਲੈ ਕੇ ਗਏ ਸੀ ਨਾ, ਉਹਨਾਂ ਵਿੱਚੋਂ ਇੱਕ ਨੇ ਜ਼ਿਕਰ ਕੀਤਾ, ਕਹਿਣ ਲੱਗੇ ਇੱਕ ਰੁਪਈਏ ਜਿੰਨਾ ਲਹੂ ਦੀ ਬੂੰਦ ਦਾ ਨਿਸ਼ਾਨ ਸੀ ਕੰਵਰ ਸਾਹਿਬ ਦੇ ਸਿਰ ਤੇ, ਜਦੋਂ ਕੰਵਰ ਸਾਹਿਬ ਨੂੰ ਇੱਥੋਂ ਚੁੱਕ ਕੇ ਲਗਾਏ ਨੇ, ਪਰ ਉਹਦੇ ਤੋਂ ਬਾਅਦ ਜਦੋਂ ਲੈ ਕੇ ਆਂਦਾ ਉਦੋਂ ਲੱਥ ਪੱਥ ਲਹੂ ਦੇ ਨਾਲ ਲੱਥ ਪੱਥ ਲੈ ਕੇ ਆਂਦਾ। ਕਹਿੰਦਾ ਮੈਨੂੰ ਇੰਨਾ ਪਤਾ ਹੈ ਉਦੋਂ ਉਹਨਾਂ ਦੇ ਕੋਈ ਏਡਾ ਵੱਡਾ ਡੂੰਘਾ ਫੱਟ ਨਹੀਂ ਸੀ। ਕੰਵਰ ਨੌ ਨਿਹਾਲ ਸਿੰਘ ਨੂੰ ਵੀ ਮਹਾਰਾਜਾ ਖੜਕ ਸਿੰਘ ਦੇ ਨਾਲ ਹੀ ਤੋਰ ਦਿੱਤਾ, ਇੱਕੇ ਪਾਸੇ ਤੋਰ ਦਿੱਤਾ। ਉਹਦੇ ਬਾਅਦ ਧਿਆਨ ਸਿੰਘ ਚਾਹੁੰਦਾ ਸੀ ਕਿ ਰਾਜ ਭਾਗ ਦਾ ਮਾਲਕ ਮੇਰਾ ਪੁੱਤਰ ਬਣੇ, ਮੇਰਾ ਅੰਸ਼ ਬੰਸ ਹੋਵੇਗਾ। ਇਹ ਮਨ 'ਚ ਖਿਆਲ ਸਨ, ਪਰ ਉਹ ਖਿਆਲ ਵੀ ਪੂਰੇ ਨਾ ਹੋਏ। ਸਿੱਖ ਰਾਜ ਦੀ ਜਿਹੜਾ ਪਤਨ ਦੀ ਗੱਲ ਹੈ, ਜਦੋਂ ਜੇ ਪੜ੍ਹਨਾ ਹੋਵੇ ਨਾ, ਬਾਪੂ ਸੋਹਣ ਸਿੰਘ ਸੀਤਲ ਨੇ ਦੋ ਕਿਤਾਬਾਂ ਲਿਖੀਆਂ ਨੇ। ਮੈਂ ਬਹੁਤ ਵਾਰੀ ਬੇਨਤੀ ਕਰਦਾ ਨਾ ਵੀ ਪੜ੍ਹਨ ਦੀ ਥੋੜੀ ਜਿਹੀ ਨਾ ਸਾਡੇ ਅੰਦਰ ਲਗਨ ਹੋਵੇ, ਅਸੀਂ ਜਾਣੀਏ ਤਾਂ ਸਹੀ ਵੀ ਅਸੀਂ ਕਿੱਥੋਂ ਤੁਰੇ ਤੇ ਕਿੱਧਰ ਨੂੰ ਚਲੇ ਗਏ। ਤਵੀ ਤੋਂ ਤਲਵਾਰ ਤੱਕ ਦਾ ਸਫ਼ਰ ਹੈ ਸਾਡਾ, ਰਬਾਬ ਤੋਂ ਨਗਾਰੇ ਤੱਕ ਦਾ ਸਫ਼ਰ ਹੈ ਸਾਡਾ, ਵੇਈ ਨਦੀ ਤੋਂ ਲੈ ਕੇ ਸਰਸਾ ਕੰਢੇ ਤੱਕ ਦਾ ਸਫ਼ਰ ਹੈ ਸਾਡਾ। ਅਸੀਂ ਕਿਉਂ ਨਹੀਂ ਆਪਣੇ ਸਫ਼ਰ ਨੂੰ ਪੜ੍ਹਦੇ? ਇਹ ਪੜ੍ਹੋ ਸਫ਼ਰਨਾਮਾ। ਬਾਪੂ ਸੋਹਣ ਸਿੰਘ ਸੀਤਲ ਨੇ ਦੋ ਕਿਤਾਬਾਂ ਲਿਖੀਆਂ, ਸਿੱਖ ਰਾਜ ਕਿਵੇਂ ਬਣਿਆ ਤੇ ਸਿੱਖ ਰਾਜ ਕਿਵੇਂ ਗਿਆ। ਇਹ ਦੋ ਕਿਤਾਬਾਂ ਬੜੀਆਂ ਪੜ੍ਹਨ ਯੋਗ ਨੇ। ਜਿਹਨੇ ਨਹੀਂ ਨਾ ਪੜ੍ਹੀਆਂ ਸਿੱਖ ਨੇ, ਉਹ ਮੇਰੇ ਖਿਆਲ ਆ ਵੀ ਫਖਰ ਨਹੀਂ ਕਰ ਸਕਦਾ ਵੀ ਮੈਂ ਸਿੱਖ ਹਾਂ। ਪੜ੍ਹੋ ਜ਼ਰੂਰ ਇੱਕ ਵਾਰੀ, ਪੰਜਾਬੀ ਚ ਲਿਖੀਆਂ ਨੇ, ਪੜ੍ਹਨੀਆਂ ਜ਼ਰੂਰੀ ਨੇ। ਖੈਰ, ਆਖਰੀ ਬੇਨਤੀ ਜਿਹੜੀ ਮੈਂ ਕਰਨ ਲੱਗਾ ਸੀ, ਸਿੱਖ ਰਾਜ ਦਾ ਸੂਰਜ ਛਿਪ ਰਿਹਾ ਸੀ, ਉਧਰੋਂ ਮੁੱਦਕੀ ਤੇ ਫੇਰੂ, ਦੋ ਫੇਰੂ ਸ਼ਹਿਰ ਦੀ ਤੇ ਮੁੱਦਕੀ ਦੀ ਜੰਗ ਜਿਹੜੀ ਸੀ, ਸਿੱਖ ਫੌਜਾਂ ਹਾਰ ਚੁੱਕੀਆਂ ਸਨ। ਤੇ ਉਧਰੋਂ ਮਹਾਰਾਣੀ ਜਿੰਦ ਕੌਰ ਨੇ ਚਿੱਠੀ ਲਿਖੀ ਸਰਦਾਰ ਸ਼ਾਮ ਸਿੰਘ ਅਟਾਰੀ ਨੂੰ, ਕਹਿਣ ਲੱਗੀ ਤੁਸੀਂ ਸਾਡੇ ਰਿਸ਼ਤੇਦਾਰ ਵੀ ਹੋ, ਤੁਸੀਂ ਸਾਡੇ ਰਿਸ਼ਤੇਦਾਰ ਵੀ ਹੋ ਤੇ ਸਿੱਖ ਫੌਜਾਂ ਦੇ ਜਰਨੈਲ ਵੀ ਹੋ, ਕਿਉਂਕਿ ਉਸ ਸਮੇਂ ਤੱਕ ਸਿਆਣਾ ਤੇ ਸੂਝਵਾਨ ਸਰਦਾਰ ਸ਼ਾਮ ਸਿੰਘ ਅਟਾਰੀ ਰਹਿ ਗਿਆ ਸੀ, ਜਿਹਦੇ ਤੇ ਆਖਰੀ ਆਸਾ ਸੀ। ਮਹਾਰਾਣੀ ਜਿੰਦ ਕੌਰ ਨੇ ਚਿੱਠੀ ਲਿਖੀ, ਇੱਕ ਸਿੱਖ ਸਿਪਾਹੀ ਨੂੰ ਭੇਜਿਆ ਕਿ ਇਹ ਚਿੱਠੀ ਜਾ ਕੇ ਸਰਦਾਰ ਸ਼ਾਮ ਸਿੰਘ ਅਟਾਰੀ ਦੇ ਹੱਥਾਂ ਵਿੱਚ ਦੇ ਦਿਓ। ਉਸ ਵਕਤ ਇਤਿਹਾਸ ਕਹਿੰਦਾ ਵੀ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਉਮਰ ਲਗਭਗ ਅੱਸੀ ਸਾਲ ਦੇ ਨੇੜੇ ਸੀ। ਜਦੋਂ ਚਿੱਠੀ ਪੜ੍ਹੀ ਕਿ ਸਿੱਖ ਰਾਜ ਦਾ ਸੂਰਜ ਡੁੱਬ ਰਿਹਾ ਹੈ, ਯੋਧੇ ਨੇ ਚਿੱਠੀ ਪੜ੍ਹੀ ਤੇ ਚਿੱਠੀ ਪੜ੍ਹਦਿਆਂ ਉਹਦੇ ਡੌਲੇ ਫਰਕੇ, ਆਪਣੀ ਤਲਵਾਰ ਦੇ ਮੁੱਠੇ ਤੇ ਹੱਥ ਲੈ ਕੇ ਗਿਆ। ਕੁਝ ਚੋਣਵੇਂ ਨੌਜਵਾਨ ਨਾਲ ਤਿਆਰ ਕੀਤੇ ਹੈ ਤੇ ਨੌਜਵਾਨਾਂ ਨੂੰ ਸੰਬੋਧਨ ਹੋ ਕੇ ਇੱਕ ਗੱਲ ਕਹਿੰਦਾ ਹੈ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ, ਕਹਿੰਦਾ ਸਾਡੇ ਨਾਲ ਕਾਫਲੇ ਦੇ ਵਿੱਚ ਉਹ ਵਿਅਕਤੀ ਸ਼ਾਮਲ ਹੋਇਓ ਜਿਹੜਾ ਮੁੜ ਕੇ ਆਉਣ ਦੀ ਆਸ ਨਾ ਰੱਖਦਾ ਹੋਵੇ। ਘੋੜੇ ਤੇ ਸਵਾਰ ਹੋਏ, ਸਿਆਣੀਆਂ ਤੇ ਸੂਝਵਾਨ ਔਰਤਾਂ ਕੋਠਿਆਂ ਦੇ ਬਨੇਰਿਆਂ ਤੇ ਚੜ੍ਹ ਕੇ ਵੇਖਣ ਲੱਗੀਆਂ ਇਸ ਕਾਫਲੇ ਨੂੰ। ਇੱਕ ਆਲੀਸ਼ਾਨ ਢੰਗ ਦਾ ਕਾਫਲਾ ਤਿਆਰ ਹੋਇਆ। ਉੱਥੋਂ ਜਦੋਂ ਤੁਰਨ ਲੱਗੇ, ਸਰਦਾਰਨੀ ਦੇਸਾਂ, ਸਰਦਾਰ ਸ਼ਾਮ ਸਿੰਘ ਦੀ ਪਤਨੀ, ਉਹਨੇ ਘੋੜੇ ਦੀਆਂ ਵਾਗਾਂ ਫੜੀਆਂ ਤੇ ਰੋਕਿਆ, ਕਹਿਣ ਲੱਗੀ ਸਿਰ ਦੇ ਸਾਈਆਂ ਸਰਦਾਰਾ, ਅੱਜ ਤੂੰ ਸਭਰਾਓਂ ਦੇ ਮੈਦਾਨ ਵੱਲ ਚੱਲਿਆ ਹੈ, ਜੰਗ ਲੜਨ ਵਾਸਤੇ ਚੱਲਿਆ ਹੈ, ਦੱਸ ਮੈਨੂੰ ਜਿਉਂਦਾ ਵਾਪਸ ਆਵੇਗਾ, ਕਦੀ ਆਪਣਾ ਮਿਲਾਪ ਹੋਵੇਗਾ? ਸਰਦਾਰ ਸ਼ਾਮ ਸਿੰਘ ਨੇ ਮਿਆਨ ਵਿੱਚੋਂ ਤਲਵਾਰ ਕੱਢੀ ਤੇ ਤਲਵਾਰ ਆਪਣੇ ਹੱਥ ਵਿੱਚ ਪਕੜ ਕੇ ਤੇ ਮਿਆਨ ਸਰਦਾਰਨੀ ਦੇਸਾਂ ਨੂੰ ਦੇ ਦਿੱਤਾ। ਕਹਿਣ ਲੱਗਾ, ਸਰਦਾਰਨੀਏ, ਜੇ ਮੈਂ ਜਿਉਂਦਾ ਰਿਹਾ ਤੇ ਆ ਕੇ ਇਹ ਤਲਵਾਰ ਇਸ ਮਿਆਨ ਵਿੱਚ ਪਾ ਲਵਾਂਗਾ, ਅਦਰਵਾਈਜ਼ ਅਕਾਲ ਪੁਰਖ ਵਾਹਿਗੁਰੂ ਦੇ ਭਾਣੇ ਵਿੱਚ ਜੋ ਹੋਵੇਗਾ ਉਹਨੂੰ ਸੱਤ ਕਰਕੇ ਮੰਨਣਾ।
ਬੋਲੇ ਸੋ ਨਿਹਾਲ।
ਸਾਧ ਸੰਗਤ, ਜਦੋਂ ਸਰਦਾਰ ਸ਼ਾਮ ਸਿੰਘ ਅਟਾਰੀ, ਚਿੱਟਾ ਘੋੜਾ, ਚਿੱਟਾ ਬਾਣਾ, ਚਿੱਟਾ ਦਾੜਾ, ਇਹ ਅੱਸੀ ਸਾਲ ਦੀ ਉਮਰ ਹੈ। ਜਿਹੜੇ ਕਹਿੰਦੇ ਨਾ ਅੱਸੀ ਸਾਲ ਦੀ ਉਮਰ, ਗੌਰ ਕਰਿਓ, ਜਿਹੜੇ ਕਹਿੰਦੇ ਨਾ ਆ ਸਾਡੇ ਤੋਂ ਤਾਂ ਗੁਰਦੁਆਰਾ ਸਾਹਿਬ ਜਾਇਆ ਨਹੀਂ ਜਾਂਦਾ, ਗੋਡੇ ਦੁਖਣ ਲੱਗ ਪਏ ਨੇ, ਅੱਸੀ ਸਾਲ ਦੀ ਉਮਰ, ਘੋੜੇ ਤੇ ਸਵਾਰ ਹੋਇਆ ਯੋਧਾ, ਘੋੜੇ ਨੂੰ ਅੱਡੀ ਲਾਈ, ਹਵਾ ਨਾ ਮੇਲ ਤੇ ਘੋੜੇ। ਇੱਕ ਟੁਕੜੀ ਹਰੀਕੇ ਪੱਤਨ ਪਹੁੰਚੀ ਹੈ, ਉਥੋਂ ਕੁਝ ਸਿੱਖ ਨਾਲ ਰਲੇ ਨੇ, ਸਭਰਾਓਂ ਦੇ ਮੈਦਾਨ ਵਿੱਚ ਆਏ ਨੇ। ਇੱਥੇ ਧਿਆਨ ਸਿੰਘ ਤੇ ਲਾਲ ਸਿੰਘ ਜਿਹੜੇ ਸਰਕਾਰੀ ਉਸ ਵਕਤ ਬ੍ਰਿਟਿਸ਼ ਗਵਰਨਮੈਂਟ ਦੇ ਬੰਦੇ ਨੇ, ਪਰ ਲੜਦੇ ਕਿਧਰੋਂ ਨੇ? ਸਿੱਖਾਂ ਵੱਲੋਂ ਹੋ ਕੇ। ਇਹ ਦੱਸਣਾ ਚਾਹੁੰਦੇ ਵੀ ਅਸੀਂ ਸਿੱਖ ਹਾਂ, ਪਰ ਸਰਕਾਰੀ ਬੰਦੇ ਨੇ। ਬੇੜੀਆਂ ਦਾ ਪੁਲ ਬਣਾਇਆ ਗਿਆ, ਅਸਲਾ ਮੰਗਵਾਇਆ ਗਿਆ, ਬਰੂਦ ਮੰਗਵਾਇਆ ਗਿਆ, ਜਿਸ ਵਿੱਚ ਗਲੀ ਸੜੀ ਸਰੋਂ ਤੇ ਰੇਤਾ ਭਰੀ ਹੋਈ ਸੀ। ਸਤਲੁਜ ਦਰਿਆ ਦੇ ਬੇੜੀਆਂ ਦੇ ਪੁਲ ਨੂੰ ਪਾਰ ਕੀਤਾ। ਸਰਦਾਰ ਸ਼ਾਮ ਸਿੰਘ ਅਟਾਰੀ ਆਪਣੀਆਂ ਫੌਜਾਂ ਲੈ ਕੇ ਅੱਗੇ ਵਧੇ ਤੇ ਜਦੋਂ ਜੰਗ ਸ਼ੁਰੂ ਹੋਈ ਤੇ ਉੱਥੇ ਤੋਪਾਂ ਚੱਲਣ ਤੋਂ ਨਕਾਰੀਆਂ ਹੋ ਗਈਆਂ। ਇੱਕ ਸਿੱਖ ਸਿਪਾਹੀ ਨੇ ਦੌੜ ਕੇ ਆ ਕੇ ਸਰਦਾਰ ਸ਼ਾਮ ਸਿੰਘ ਨੂੰ ਕਿਹਾ, ਕਹਿਣ ਲੱਗੇ, ਸਰਦਾਰ ਸਾਹਿਬ ਤੋਪਾਂ ਨਹੀਂ ਚੱਲ ਰਹੀਆਂ, ਉਹਦੇ ਚੋਂ ਗਲੀ ਸੜੀ ਸਰੋਂ ਤੇ ਰੇਤਾ ਨਿਕਲ ਰਿਹਾ ਹੈ। ਸਰਦਾਰ ਸ਼ਾਮ ਸਿੰਘ ਕਹਿੰਦੇ, ਜਿਹੜੀਆਂ ਤੁਹਾਨੂੰ ਭਗੌਤੀਆਂ ਦਿੱਤੀਆਂ, ਤਲਵਾਰਾਂ ਦਿੱਤੀਆਂ, ਆਪਣੀਆਂ ਤਲਵਾਰਾਂ ਬਾਹਰ ਕੱਢੋ ਮਿਆਨਾਂ ਚੋਂ ਤੇ ਗੋਰੇ ਦੇ ਨਾਲ ਦੋ ਹੱਥ ਕਰੀਏ। ਸਾਨੂੰ ਪਹਿਲਾਂ ਪਤਾ ਸੀ ਕਿ ਇਹ ਧਿਆਨ ਸਿੰਘ ਤੇ ਲਾਲ ਸਿੰਘ ਦੀ ਕੋਈ ਨੀਤੀ ਸਿੱਖਾਂ ਪ੍ਰਤੀ ਵਧੀਆ ਨਹੀਂ। ਮਾਫ ਕਰਿਓ, ਧਿਆਨ ਸਿੰਘ ਤੇ ਲਾਲ ਸਿੰਘ ਸਰੀਰ ਕਰਕੇ ਮਰ ਗਏ, ਪਰ ਅੱਜ ਵੀ ਉਹਨਾਂ ਦੀ ਰੂਹ ਸਾਡੀ ਕੌਮ ਦੇ ਵਿੱਚ ਤੁਰੀ ਫਿਰਦੀ, ਅੱਜ ਵੀ ਤੁਰੀ ਫਿਰਦੀ ਹੈ, ਅੱਜ ਵੀ ਉਹਨਾਂ ਦੀ ਰੂਹ ਤੁਰੀ ਫਿਰਦੀ ਹੈ ਸਿੱਖਾਂ ਨੂੰ ਠਿੱਬੀ ਲਾਉਣ ਲਈ। ਕਿਤੇ ਮਰ ਥੋੜੀ ਗਏ ਆ, ਸਰੀਰ ਕਰਕੇ ਮਰੇ ਨੇ, ਉਹਨਾਂ ਦੀ ਰੂਹ ਅੱਜ ਵੀ ਤੁਰੀ ਫਿਰਦੀ ਹੈ। ਚੰਦੂ ਤੇ ਗੰਗੂ ਮਰ ਗਏ, ਪਰ ਰੂਹ ਉਹਨਾਂ ਦੀ ਅੱਜ ਵੀ ਤੁਰੀ ਫਿਰਦੀ ਹੈ। ਔਰੰਗਜ਼ੇਬ ਮਰ ਗਿਆ ਔਰ ਉਹਦੀ ਨੀਤੀ ਅੱਜ ਵੀ ਤੁਰੀ ਫਿਰਦੀ ਹੈ। ਕਿੱਥੇ ਮਰੇ ਨੇ? ਅਸਲ 'ਚ ਤੇ ਉਹ ਉਹਨਾਂ ਉਹਨਾਂ ਦੇ ਮੁਤਾਬਕ ਉਹ ਅਮਰ ਹੋ ਗਏ ਜਿਨ੍ਹਾਂ ਦੀ ਨੀਤੀ ਨੀਤੀ ਘਾੜੇ ਜਦੋਂ ਆਪਣੀ ਨੀਤੀ ਨੂੰ ਲਾਗੂ ਕਰਦੇ, ਉਹ ਕਹਿੰਦੇ ਸਾਡੇ ਬਜ਼ੁਰਗ ਅਮਰ ਨੇ, ਜਿਹੜੀ ਨੀਤੀ ਦੇ ਕੇ ਗਏ ਸੀ ਉਹਨੂੰ ਅਸੀਂ ਅੱਜ ਵੀ ਕੰਟੀਨਿਊ ਲਾਗੂ ਕਰਦੇ।
ਗੁਰੂ ਪਾਤਸ਼ਾਹ ਜਿਹੜੀ ਵਿਚਾਰਧਾਰਾ ਸਾਨੂੰ ਦੇ ਕੇ ਗਏ ਸੀ ਨਾ, ਜੇ ਅਸੀਂ ਅੱਜ ਵੀ ਜਿਉਂਦੀ ਰੱਖਦੇ ਹਾਂ ਤੇ ਸੱਚਮੁੱਚ ਰਾਜ ਕਰੇਗਾ ਖਾਲਸਾ, ਸੱਚਮੁੱਚ ਰਾਜ ਕਰੇਗਾ ਖਾਲਸਾ। ਖੈਰ, ਜਦੋਂ ਸਿੱਖਾਂ ਨੇ ਤਲਵਾਰਾਂ ਧੂ ਕੇ ਜੰਗ ਦੇ ਮੈਦਾਨ ਵਿੱਚ ਜੁਟੇ ਨੇ, ਚਾਰ ਹਜ਼ਾਰ ਅੰਗਰੇਜ਼ ਵੱਢ ਸੁੱਟਿਆ ਸਿੱਖਾਂ ਨੇ, ਸਰਦਾਰ ਸ਼ਾਮ ਸਿੰਘ ਦੀ ਫੌਜ। ਲੜਦਿਆਂ ਲੜਦਿਆਂ ਜ਼ਿਕਰ ਆਉਂਦਾ ਇਤਿਹਾਸ ਵਿੱਚ ਕਿ ਉਧਰੋਂ ਸ਼ਾਮਾਂ ਪੈ ਰਹੀਆਂ ਸੀ, ਸੂਰਜ ਡੁੱਬ ਰਿਹਾ ਸੀ। ਆਖਰੀ ਸੂਰਜ ਡੁੱਬਦਿਆਂ ਡੁੱਬਦਿਆਂ ਸਰਦਾਰ ਸ਼ਾਮ ਸਿੰਘ ਅਟਾਰੀ ਜੰਗ ਲੜਦਿਆਂ ਲੜਦਿਆਂ ਕਈ ਫੱਟ ਸਰੀਰ ਤੇ ਲੱਗੇ, ਆਖਰ ਧਰਤੀ ਤੇ ਸਫਾ ਚੱਟ ਹੋ ਕੇ ਡਿੱਗ ਗਿਆ। ਇਹ ਸਿੱਖ ਰਾਜ ਦਾ ਆਖਰੀ ਯੋਧਾ ਸੀ, ਆਖਰੀ ਜਰਨੈਲ ਸੀ ਇਹ ਸਿੱਖ ਰਾਜ ਦਾ। ਸਿੱਖ ਰਾਜ ਦਾ ਸੂਰਜ ਡੁੱਬ ਗਿਆ ਉਸ ਦਿਨ। ਇਹ ਸੂਰਜ ਉਹ ਨਹੀਂ ਸੀ ਡੁੱਬ ਰਿਹਾ, ਸਿੱਖ ਰਾਜ ਦਾ ਸੂਰਜ ਡੁੱਬਿਆ ਜਿਸ ਦਿਨ ਸਰਦਾਰ ਸ਼ਾਮ ਸਿੰਘ ਅਟਾਰੀ ਧਰਤੀ ਤੇ ਡਿੱਗਾ। ਤੇ ਇਤਿਹਾਸ ਕਹਿੰਦਾ ਕਿ ਸ਼ਾਮ ਸਿੰਘ ਦੀ ਲਾਸ਼ ਮੈਦਾਨ ਵਿੱਚ ਪਈ ਹੈ। ਅੰਗਰੇਜ਼ ਅਫਸਰ ਆ ਕੇ ਸਲੂਟ ਮਾਰਦਾ ਹੈ ਤੇ ਸਲੂਟ ਮਾਰ ਕੇ ਕਹਿੰਦਾ, ਸਰਦਾਰ ਸ਼ਾਮ ਸਿਆਂ, ਤੇਰੇ ਵਰਗੇ ਯੋਧੇ ਨੂੰ ਜਿੱਤਣਾ ਸਾਡੇ ਵੱਸ ਦੀ ਗੱਲ ਕਿੱਥੇ ਸੀ? ਤੈਨੂੰ ਤੈਨੂੰ ਆਪਣੇ ਤੇਰੇ ਮਰਵਾ ਗਏ, ਸਾਡੇ ਵਰਗਿਆਂ ਨੇ ਤੈਨੂੰ ਕੀ ਮਾਰ ਲੈਣਾ ਸੀ? ਤੈਨੂੰ ਤਾਂ ਤੇਰੇ ਆਪਣੇ ਹੀ ਮਰਵਾ ਗਏ। ਯੋਧਿਆ, ਕਾਸ਼ ਜੇ ਤੂੰ ਮੇਰੇ ਵਾਲੇ ਪਾਸੋਂ ਲੜਿਆ ਹੁੰਦਾ ਨਾ, ਮੈਂ ਤੇਰਾ ਮੁੱਲ ਪਾ ਦਿੰਦਾ। ਆਹ ਹਾਲਤ ਹੈ ਸਾਡਿਆਂ ਦੀ। ਸਾਡੇ ਬਜ਼ੁਰਗਾਂ ਦੀਆਂ ਕੁਰਬਾਨੀਆਂ ਤੇ ਉਹਨਾਂ ਦੀਆਂ ਸ਼ਹਾਦਤਾਂ, ਉਹਨਾਂ ਨੂੰ ਸਲੂਟ ਹੈ। ਤੇ ਗੱਦਾਰਾਂ ਨੂੰ ਜ਼ਿੰਦਗੀ ਭਰ ਜਿੰਨੀ ਦੇਰ ਤੱਕ ਦੁਨੀਆ ਰਹੇਗੀ, ਉਹਨਾਂ ਨੂੰ ਵੀ ਲਾਹਨਤਾਂ ਬਰਾਬਰ ਤੇ ਪੈਂਦੀਆਂ ਰਹਿਣਗੀਆਂ। ਸੋ
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸਾਧ ਸੰਗਤ, ਅਸੀਂ ਇਸ ਚੀਜ਼ ਤੇ ਪੱਕੇ ਹੋਈਏ, ਦ੍ਰਿੜ ਹੋਈਏ, ਸਾਨੂੰ ਇੰਨਾ ਕੁ ਪਤਾ ਹੋਵੇ, ਇੰਨਾ ਕੁ ਚੇਤਾ ਹੋਵੇ ਵੀ ਸਾਡੇ ਬਜ਼ੁਰਗਾਂ ਨੇ ਆਪਣਾ ਆਪਾ ਵਾਰ ਕੇ ਕੌਮ ਦੀ ਪੱਗ ਨੂੰ ਦੁਬਾਰਾ ਸਿਰ ਤੇ ਰੱਖਿਆ ਸੀ। ਇਹ ਪੱਗ ਥੱਲੇ ਨਹੀਂ ਆਉਣੀ ਚਾਹੀਦੀ, ਇਹ ਪੱਗ ਸਿਰ ਦਾ ਤਾਜ ਹੈ ਤੇ ਸਿਰ ਤੇ ਹੀ ਰਵੇ। ਸੋ ਗੁਰੂ ਰਹਿਮਤ ਕਰੇ। ਇਹਨਾਂ ਸ਼ਬਦਾਂ ਦੇ ਨਾਲ ਖਿਮਾ ਦਾ ਜਾਚਕ ਹਾਂ। ਸ਼ਬਦ ਦੀ ਵਿਚਾਰ ਕੇਵਲ ਮੈਂ ਰਹਾਉ ਵਾਲੀ ਪੰਕਤੀ ਦੀ ਆਪ ਜੀ ਨਾਲ ਸਾਂਝ ਪਾਈ ਹੈ, ਕਿਉਂਕਿ ਵਿਸਤਾਰ ਕਰਾਂਗੇ ਸਮਾਂ ਲੱਗੇਗਾ। ਖੈਰ, ਗੁਰੂ ਰਹਿਮਤ ਕਰੇ, ਫਿਰ ਕਿਧਰੇ ਆਪਾਂ ਇਸ ਸ਼ਬਦ ਦਾ ਵਿਸਤਾਰ ਕਰਾਂਗੇ। ਇਤਿਹਾਸਕ ਘਟਨਾਵਾਂ ਦਾ ਜ਼ਿਕਰ ਕਰਨਾ ਬਣਦਾ ਸੀ, ਜਿਹੜੀਆਂ ਘਟਨਾਵਾਂ ਸਾਡੇ ਇਤਿਹਾਸ ਨਾਲ ਬੜਾ ਡੂੰਘਾ ਸੰਬੰਧ ਰੱਖਦੀਆਂ ਨੇ। ਭੁੱਲਾਂ ਚੁੱਕਾਂ ਦੀ ਖਿਮਾ। ਆਪ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਹੈ, ਸੱਚੇ ਪਾਤਸ਼ਾਹ ਸਾਡਾ ਵੀ ਸਿੱਖੀ ਸਿਦਕ ਕੇਸਾਂ ਤੇ ਸਵਾਸਾਂ ਨਾਲ ਨਿਭ ਜਾਏ, ਅਸੀਂ ਵੀ ਤੇਰੇ ਦਰ ਤੇ ਪ੍ਰਵਾਨ ਹੋ ਸਕੀਏ। ਇਹ ਅਰਦਾਸ ਸਾਰਿਆਂ ਨੇ ਗੁਰੂ ਚਰਨਾਂ 'ਚ ਕਰਨੀ ਹੈ। ਆਓ ਸਾਰੇ ਰਲ ਕੇ ਗੁਰੂ ਫਤਿਹ ਨਾਲ ਸਾਂਝ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।